ਆ ਇੱਕ ਹਸਪਤਾਲ ਦੀ ਗੱਲ ਕਰਦਾ ਮੈਂ, ਤਰਨਤਾਰਨ ਹਸਪਤਾਲ ਆ, ਮਾਫ ਕਰਨਾ, ਜਦੋਂ ਉਹ ਹਸਪਤਾਲ ਬਣ- ਬਣਨਾ ਸੀਗਾ, ਉਸ ਸਮੇਂ ਸਾਡੇ ਲੋਕਾਂ ਨੇ ਆਪਣੇ ਸਿਰ ਪੋਲੇ ਕਰਾਏ ਟੋਕਰੀਆਂ ਚੁੱਕ ਚੁੱਕ ਕੇ। ਸਾਡੀਆਂ ਬੀਬੀਆਂ ਨੇ ਹੱਥਾਂ ਦੇ ਛਾਲੇ ਪਵਾਏ ਰੋੜੀਆਂ ਕੁੱਟ-ਕੁੱਟ ਕੇ। ਸਾਡੇ ਘਰਾਂ ਦੇ ਵਿੱਚੋਂ ਪ੍ਰਸ਼ਾਦੇ ਤਿਆਰ ਹੋ ਕੇ ਜਾਂਦੇ ਰਹੇ, ਦੁੱਧ ਗਰਾਈ ਕਰ ਕਰਕੇ ਸਾਡੇ ਘਰਾਂ ਦੇ ਵਿੱਚੋਂ ਉਹ ਹਸਪਤਾਲ ਬਣਨਾ ਹੀ ਜਾਂਦੇ ਰਹੇ। ਤੇ ਜਿਨ੍ਹਾਂ ਲੋਕਾਂ ਨੇ ਹਸਪਤਾਲ ਬਣਾਉਣ ਦੇ ਵਿੱਚ ਯੋਗਦਾਨ ਪਾਇਆ, ਸਿਰ ਤੇ ਬਾਲਟੇ ਚੁੱਕ ਚੁੱਕ ਕੇ ਸਿਰ ਪੋਲੇ ਕਰਾ ਲਏ, ਹੱਥਾਂ ਨਾਲ ਰੋੜੀਆਂ ਕੁੱਟ ਕੇ ਜਿਨ੍ਹਾਂ ਨੇ ਹੱਥਾਂ ਤੇ ਛਾਲੇ ਪਵਾ ਲਏ, ਜਦਣ ਉਹ ਲੋਕ ਵਿਚਾਰੇ ਉਸ ਹਸਪਤਾਲ ਦੇ ਵਿੱਚ ਗਏ ਵੀ ਸਾਨੂੰ ਆਹ ਰੋਗ ਹੈ, ਟੈਸਟ ਹੀ ਕਰ ਦਿਓ, ਇੱਕ ਬੀਪੀ ਟੈਸਟ ਕਰ ਦਿਓ, ਤੇ ਉਹ ਕਹਿੰਦੇ ਲਿਆਓ ਪੈਸੇ। ਆਹ ਹਾਲ ਆ ਸਾਡੇ। ਵੀ ਮੈਂ ਤੇ ਬੇਨਤੀ ਅੱਗੇ ਵੀ ਕੀਤੀ ਸੀ ਵੀ ਜੇ ਹਸਪਤਾਲ ਤੁਸੀਂ ਬਣਵਾਤੇ ਆ ਸਾਡੇ ਲੋਕਾਂ ਨੇ, ਜੇ ਐਡਾ ਵੱਡਾ ਹਸਪਤਾਲ ਬਾਬਿਆਂ ਨੂੰ ਬਣਾਤਾ ਵਾ, ਤੇ ਘੱਟੋ ਘੱਟ ਜਿਹੜੇ ਲੋਕਾਂ ਨੇ ਹਸਪਤਾਲ ਬਣਾਉਣ ਦੇ ਵਿੱਚ ਯੋਗਦਾਨ ਪਾਇਆ ਉਹਨਾਂ ਨੂੰ ਇੱਕ ਇੱਕ ਸਰਟੀਫਿਕੇਟ ਹੀ ਦੇ ਦਿਓ ਤੁਸੀਂ ਵੀ ਇਹਨਾਂ ਦਾ ਇਲਾਜ ਮੁਫਤ ਹੋਣਾ, ਬਾਕੀਆਂ ਦੀ ਛਿੱਲ ਲਾਉਣੀ ਤੁਸੀਂ, ਉਹ ਤੇ ਤੁਹਾਨੂੰ ਕੋਈ ਰੋਕਿਆ ਤੁਸੀਂ ਰੋਕਣਾ ਨਹੀਂ ਕਿਸੇ ਦੇ, ਵੀ ਬਾਕੀਆਂ ਦੀ ਛਿੱਲ ਲਾਉਣੀ ਤੁਸੀਂ, ਵੀ ਜਿਹੜੇ ਲੋਕਾਂ ਨੇ ਘੱਟੋ ਘੱਟ ਯੋਗਦਾਨ ਪਾਇਆ ਹਸਪਤਾਲ ਬਣਾਉਣ ਲੱਗਿਆ ਉਹਨਾਂ ਦੀ ਲਾਜ ਪੱਤ ਰੱਖ ਲਓ ਮਾਸਾ ਨਾ।